ਕਿ ਇਹਨਾਂ ਨੇ modi ਸਾਹਿਬ ਨੂੰ ਵੋਟ ਪਾਉਣੀ, ਇਹਨਾਂ ਨੇ ਅੰਮ੍ਰਿਤਪਾਲ ਨੂੰ, ਪਰ ਲੜਦੇ ਨਹੀਂ ਆਪਸ ਚ, ਮਜ਼ੇ ਨਾਲ ਖੜੇ ਆ।
ਅਸੀਂ ਤਾਂ ਪਿੰਡ ਰਹਿਣਾ ਇਕੱਠੇ ਆ।
ਹਾਂਜੀ ਹਾਂਜੀ।
ਅਸੀਂ ਇਕੱਠੇ ਰਹਿਣਾ ਪਿੰਡ ਦਾ ਲੜੀਆਂ
ਆ ਵਧੀਆ ਭਾਈਚਾਰਾ ਬਣ ਕੇ ਰਹਿਣਾ।
ਸਾਡੇ ਨਾਲ। ਸਾਨੂੰ ਸਰਪੰਚ ਦੀਆਂ ਵੋਟਾਂ ਪਾਉਂਦੇ ਹਰ ਵਾਰੀ, ਤੇ ਅੱਜ ਦੀ ਮਰਜ਼ੀ ਜਾ ਰਹੇ ਵੀ ਬੰਦੇ, ਅਸੀਂ ਵੀ ਯਾਦ।
ਹਾਂਜੀ ਹਾਂਜੀ।
ਹਾਂਜੀ।
ਉੱਦਾਂ ਦੇਖਿਆ ਤੁਸੀਂ ਥੱਲੇ, ਉੱਦਾਂ ਜਿਹੜੇ ਲੀਡਰ ਦੇਖੇ ਹੋਣੇ ਐਤਕੀ ਜੰਪ ਮਾਰੀ ਦੂਜੀ ਪਾਰਟੀ, ਜੰਪ ਮਾਰੀ ਤੀਜੀ ਚ, ਹਨਾ? ਪਿੰਡਾਂ 'ਚ ਲੋਕ ਆਮ ਲੜਦੇ ਰਹਿ ਜਾਂਦੇ ਆ, ਉੱਪਰ ਇਹ ਮਿੰਟੋ ਮਿੰਟੀ ਪਾਰਟੀ।
ਉੱਪਰਲੇ ਜਿਹੜੇ ਉੱਪਰਲੇ ਨਾ ਲੀਡਰ ਜੰਪ ਮਾਰ ਕੇ ਆਉਂਦੇ, ਉਹ ਸਾਰੇ ਚੋਰ ਆ, ਡਰਦੇ ਜਾਂਦੇ ਆ ਉਹ। ਉਹਨਾਂ ਲੋਕਾਂ ਨੂੰ ਲੁੱਟਿਆ ਹੀ ਲੁੱਟਿਆ ਥੋੜਾ ਕਹਿੰਦੇ ਭਰਾ ਯਾਰ ਪਿੰਡ 'ਚ ਰਹਿਣਾ, ਇਕੱਠਿਆਂ ਰਹਿਣਾ ਵਾ। ਉਹਨਾਂ ਦੇ ਲੋਕਾਂ ਦੀਆਂ ਗਰਾਂਟਾਂ ਖਾਧੀਆਂ, ਕੋਈ ਖਾਦਾ, ਘਪਲੇ ਕੀਤੇ ਸੀ, ਘਪਲੇ ਥੋੜਾ ਕੀਤੇ ਆ।
ਬੀਬੀ ਖਾਲੜਾ ਪਿਛਲੀ ਵਾਰ ਤੁਹਾਡੇ ਹਲਕੇ ਤੋਂ ਹਾਰ ਗਏ, ਉਹ ਭਾਰ ਲਾ ਦੋਗੇ ਐਤਕੀ?
ਭਾਰ ਲਾਦਾ ਕੋਈ ਗਲਤੀ ਸਾਰੀ ਸੁਖਬੀਰ ਬਾਦਲ ਦੀ, ਪ੍ਰਕਾਸ਼ ਸਿੰਘ ਬਾਦਲ ਦੀ ਆ। ਜੇ ਉਹ ਪੰਥਕ ਹਲਕੇ ਨੂੰ ਬੀਬੀ ਨੂੰ ਜਿਤਾਉਂਦੇ ਤੇ ਬੀਬੀ ਜਗੀਰ ਕੌਰ ਨੂੰ ਨਾ ਖਿਲਾਰਦੇ ਤੇ ਖਾਲੜਾ ਜਿੱਤ ਗਈ, ਡਿੰਪੇ ਨੇ ਹਾਰ ਜਾਣਾ ਫਿਰ ਉਹ 2 ਲੱਖ ਵੋਟ ਦੇ।
ਐਤਕੀ ਵਲਟੋਹਾ ਸਾਹਿਬ ਆਏ, ਕਹਿੰਦੇ ਮੇਰੀ ਵੀ ਪੰਥ ਦੀ ਕੁਰਬਾਨੀਆਂ ਬਹੁਤ ਨੇ।
ਉਹਨਾਂ ਦੀ ਕੋਈ ਪੱਥਰ ਦੀ ਕੁਰਬਾਨੀ ਨਹੀਂ। ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਨਿੱਜੀ ਜਾਣਦਾ, ਨਿੱਜੀ ਤੌਰ ਤੇ ਇਕੱਠੇ ਰਹੇ ਫੈਡਰੇਸ਼ਨ 'ਚ ਅਸੀਂ। ਮੈਂ ਵੀ ਫੈਡਰੇਸ਼ਨ ਦਾ ਆ, ਭਰਾ ਵੀ ਮੇਰਾ ਫੈਡਰੇਸ਼ਨ 'ਚ ਰਿਹਾ ਆ ਵੀ। ਮੈਂ ਨਿੱਜੀ ਨਾਲ ਜਾਣਦਾ ਉਹਨਾਂ ਤੇ ਮੈਂ ਉਹਨਾਂ ਦੀ ਪੈਲੀ ਵੀ ਜਾਣਦਾ ਕਿੰਨੀ ਆ, ਤੇ ਹੁਣ ਉਹਨਾਂ ਕੋਲ ਕੀ ਹੈ ਵੀ ਮੈਂ ਜਾਣਦਾ।
ਕਿਵੇਂ ਆਇਆ ਉਹਨਾਂ ਕੋਲ?
ਹਾਂਜੀ, ਕਿਸ ਤਰ੍ਹਾਂ ਉਹਦਾ ਹੁੰਦਾ ਜਦੋਂ ਬਾਦਲ ਦੇ ਜਾ ਕੇ ਗੋਡੇ ਨਾਲ ਚੰਮੜ ਕੇ ਦੋ ਵਾਰੀ ਸੰਸਦੀ ਹਲਕਾ 'ਚ ਸਾਰਿਆਂ ਕੋਲ ਆ, ਕੋਈ ਨਸ਼ਾ ਵੇਖਿਆ, ਕੋਈ ਕੀਤਾ ਨਸ਼ਾ ਨਾ ਪੈਸੇ ਹੋਣੇ ਤੂੰ ਤਾਂ ਪੈਸੇ ਕਿੱਥੋਂ ਹੋਣਾ?
ਆਇਆ ਕਿਵੇਂ?
ਕੋਈ ਉਹਨੇ ਨਿੱਜੀ ਜਗੀਰ ਥੋੜਾ, ਕੋਈ ਜੱਦੀ ਸਰਦਾਰ ਥੋੜੀ ਜਾਓ।
ਕਹਿੰਦੇ ਉਹਨਾਂ ਨੇ ਹਕੂਮਤ ਨਾਲ ਟੱਕਰਾ ਲਿਆ ਜਦੋਂ ਉਸ ਸਮੇਂ ਸਿੱਖਾਂ ਜਦੋਂ ਅਕਾਲ ਤਖਤ ਦੇ ਉੱਤੇ ਚੜ੍ਹਾਈ ਹੋਈ ਫੌਜ ਦੀ, ਤੇ ਮੈਂ ਪੰਥ ਨਾਲ ਹਿੱਕ ਡਾਹ ਕੇ ਖੜਾ ਹੋਇਆ।
ਨੇ ਪੰਥ ਨਾਲ ਇੱਕ ਡਾਕ ਉਦੋਂ ਖੜੇ ਹੋਏ ਆ ਤੇ ਮੁੜ ਕੇ ਛੱਡ ਕੇ ਭੱਜੇ ਕਿਹੜੀ ਗੱਲੋਂ ਫਿਰ?
ਹੱਥ ਤਾਂ ਨੂੰ ਕਰਕੇ ਆ ਗਏ ਉਦੋਂ। ਹਾਂ, ਤਾਂ ਨੂੰ ਕਰਕੇ ਆ ਗਏ ਜੀ।
ਆ ਫਿਰ ਛੱਡ ਕੇ ਭੱਜੇ, ਫਿਰ ਛੱਡ ਕੇ ਭੱਜੇ ਕਿਹੜੀ ਗੱਲੋਂ ਪੰਥ ਨੂੰ?
ਉਹ ਕਹਿੰਦੇ ਐਵੇਂ ਗੱਲਾਂ ਹੀ ਆ, ਮੈਂ ਤਾਂ ਖੜਾ, ਅੱਜ ਵੀ ਖੜਾ।
ਨਾ ਅੱਜ ਕਦੋਂ ਖਲੋਤੇ ਆ? ਖਲੋਤੇ ਫਿਰ ਕਰਨ ਅੰਮ੍ਰਿਤਪਾਲ ਦੀ ਹਮਾਇਤ ਕਰਨ, ਇੱਕ ਇੱਕ ਝੰਡੇ ਥੱਲੇ ਇਕੱਠੇ ਹੋਣ। ਚਾਰ ਤੇ ਅਕਾਲੀ ਦਲ ਬਣ ਗਏ ਆ। ਸਿਮਰਜੀਤ ਮਾਨ ਦਾ ਅਕਾਲੀ ਦਲ ਵੱਖਰਾ ਵਾ, ਉਹਨਾਂ ਦਾ ਵੱਖਰਾ ਵਾ। ਕਿੰਨੇ ਅਕਾਲੀ ਦਲ ਆ? ਇੱਕ ਅਕਾਲੀ ਦਲ ਹੋਵੇ ਫਿਰ ਝੰਡਾ ਇੱਕ ਹੁੰਦਾ ਕਿ ਅਕਾਲ ਤਖਤ ਦੇ ਝੰਡੇ ਥੱਲੇ ਆਉਣ।
ਉਹ ਕਹਿੰਦੇ ਵਲਟੋਹਾ ਸਾਹਿਬ ਨੇ ਇੱਕ ਬਿਆਨ ਦਿੱਤਾ ਪਿੱਛੇ ਜਿਹੇ, ਕਹਿੰਦੇ ਵੀ ਅੰਮ੍ਰਿਤਪਾਲ ਜਿਹੜੀ ਜੇਲ੍ਹ ਕੱਟ ਰਿਹਾ, ਜਿੰਨੀ ਸਹੂਲਤਾਂ ਇਹੋ ਜਿਹੀਆਂ ਮੈਂ 2 ਸਾਲ ਕੱਟ ਲਾਂ।
ਉਹ ਇਹ ਗੱਲਾਂ ਹੀ ਹੁੰਦੀਆਂ ਜੀ ਕਹਿਣ ਦੀਆਂ। ਕੌਣ ਜੇਲ੍ਹ ਜਾਂਦਾ? ਕੋਈ ਬੱਚੇ ਛੱਡ ਕੇ ਜੇਲ੍ਹ ਜਾਂਦਾ ਆਪਣੇ? ਤੁਸੀਂ ਜਾਓਗੇ?
ਨਾ, ਆਪਾਂ ਮੰਤਰੀ ਬਣਨਾ ਹੀ ਨਹੀਂ।
ਤੁਸੀਂ ਤੇ ਫਿਰ ਆਪਾਂ ਜੇਲ੍ਹ ਕਿਉਂ ਜਾਣਾ ਫਿਰ? ਨਹੀਂ, ਤੁਸੀਂ ਦੱਸੋ, ਤੁਸੀਂ ਜਾਓਗੇ? ਤੁਸੀਂ ਜਾਓਗੇ ਜੇਲ੍ਹ ਦੇ? ਭਾਵੇਂ ਜਿੰਨੇ ਭਾਵੇਂ ਏਸੀ ਲੱਗੇ ਹੋਣ, ਘਰ ਘਰ ਹੀ ਹੁੰਦਾ, ਭਾਵੇਂ ਕੱਖਾਂ ਦੀ ਕੁੱਲੀ ਹੋਵੇ, ਕੋਈ ਨਹੀਂ ਜਾਂਦਾ ਜੇਲ੍ਹ 'ਚ। ਹਾਂਜੀ,
ਤਜਰਬਾ ਕੀ ਕਹਿਣਾ ਤੁਹਾਨੂੰ ਵੀ ਕਿੰਨਾ ਕੁ ਮਾਰਜਨ, ਤੁਸੀਂ ਕਹਿੰਦੇ ਹੋ ਅੰਮ੍ਰਿਤਪਾਲ ਜਿੱਤੂ, ਕਿੰਨਾ ਕੁ ਮਾਰਜਨ ਲੈ ਜਾਊ?
ਇਹ ਤਾਂ ਦੇਖੋ ਜੀ ਲੋਕਾਂ ਦੇ ਸਿਰ ਤੇ ਆ। ਇਹ ਲੋਕਾਂ ਵੋਟਾਂ ਪਾਉਣੀਆਂ, ਮੈਂ ਇਕੱਲੇ ਨੇ ਵੋਟ ਸਾਰਾ ਪਾਉਣੀ, ਮੇਰੀ ਇੱਕ ਵੋਟ ਦਾ ਥੋੜਾ ਜਿੱਤਣਾ। ਜੇ ਸਾਰਾ ਇਲਾਕਾ ਪੰਥਕ ਹਲਕਾ ਜੇ ਵੋਟ ਪਾਊਗਾ, ਜੇ ਤਾਂ ਸਾਡੇ ਭਰਾ ਸੀ ਇਹਨਾਂ ਨੂੰ ਵੀ ਮਨਾਵਾਂਗੇ ਵੀ ਆਪਾਂ
ਹਵਾ ਦੱਸਦੇ ਆ ਵੀ ਹਵਾ ਜਿਹੜੀ ਚੱਲ ਰਹੀ ਹੈ ਨਾ,
ਹਾਂ, ਵਾਹ ਜਿਹੜੀ
ਜਿੱਦਾਂ ਸਾਡੇ ਭਰਾ ਕਿਤੇ modi ਨੂੰ ਵੋਟਾਂ ਪਾਉਣੀਆਂ, ਅਸੀਂ ਇਹਨਾਂ ਨੂੰ ਵੀ ਕਹਾਂਗੇ ਵੀ ਸਾਡੇ ਨਾਲ ਤੁਰੋ ਐਤੀ ਤੇ ਆਪਾਂ ਅੰਮ੍ਰਿਤਪਾਲ ਨੂੰ ਪਾਈਏ।
ਜ਼ਿਆਦੀ ਆ ਥੋੜੀ ਜੀ।
ਆਪਾਂ ਸਾਰਿਆਂ ਨੂੰ ਵੋਟਾਂ ਪਾ ਕੇ ਗਏ, ਵੇਖੀਆਂ ਹੀ ਆ।
ਹਾਂ
modi ਨੂੰ ਵੋਟਾਂ ਪਾਈਆਂ ਵਾ ਆਪਾਂ। ਐਮਐਲਏ ਮੰਨਾ ਜਿਹੜਾ ਉਹ ਸਾਡਾ ਨਿੱਜੀ, ਅਸੀਂ ਦੋ ਵਾਰੀ ਉਹਨੂੰ ਇੱਥੋਂ ਐਮਐਲਏ ਬਣਾ ਕੇ ਘਲਾਇਆ। ਸਾਡੇ ਨਿੱਜੀ ਉਹਨਾਂ ਨਾਲ ਰਿਲੇਸ਼ਨ ਆ।
ਹਾਂ,
ਸਾਡੇ ਕੋਲ ਆਉਂਦਾ ਪਹਿਲੋਂ ਇੱਥੇ ਪਿੰਡ, ਸਭ ਤੋਂ ਪਹਿਲੋਂ ਸਾਡੇ ਪਿੰਡ ਹੀ ਸਾਡੇ ਕੋਲ ਆਇਆ ਘਰ।
ਅੱਛਾ,
ਹਾਂ ਹਾਂ,
ਹਾਂ, ਇੱਕ ਫੈਡਰੇਸ਼ਨ ਵਾਲੇ ਸਾਥੀ ਬਾਈ ਆ ਹੀ ਜਾਓ ਵੀ ਦੁਖੀ ਖੜੇ ਜੇ, ਇਹ ਵਿਆਹ 'ਚ ਜਿਵੇਂ ਫੁੱਫੜ ਰੁੱਸਿਆ ਹੁੰਦਾ ਖਰੇ ਸਾਡੇ ਤੋਂ ਐ ਦੂਰ।
ਅਜੇ ਥੋੜਾ ਜਿਹਾ।
ਫੈਡਰੇਸ਼ਨ 'ਚ ਤੁਸੀਂ ਇਕੱਠੇ ਰਹੇ ਹੋ ਵਲਟੋਹਾ ਨਾਲ?
ਹਾਂ, ਨਹੀਂ, ਉਹ ਉਹਨਾਂ ਨਾਲ ਰਹੇ ਅਸੀਂ।
ਅਸੀਂ ਉਹਨਾਂ ਤੋਂ ਛੋਟੇ ਆ ਵਲਟੋਹਾ ਸਾਹਿਬ ਤੋਂ। ਅਸੀਂ ਰਹੇ ਆ ਆਪਣਾ ਦਾ ਨਾਮ ਕਾਲਜ ਬੇਸ ਤੇ ਉੱਤੇ।
ਕਾਲਜ ਬੇਸ
ਕਾਲਜ ਬੇਸ ਤੇ ਰਹੇ ਹੋ, ਪਰ ਤੁਸੀਂ ਦੇਖਿਆ ਵੀ ਵਲਟੋਹਾ ਸਾਹਿਬ ਦੇ ਕੁਰਬਾਨੀਆਂ ਤਾਂ ਤੁਸੀਂ ਦੇਖੀਆਂ ਹੀ ਹੋਣਗੀਆਂ।
ਹਾਂਜੀ, ਕੋਈ ਕੁਰਬਾਨੀ ਨਹੀਂ ਵਲਟੋਹਾ ਸਾਹਿਬ ਦੀ ਜਾਗੀ, ਕੋਈ ਕੁਰਬਾਨੀ ਵਲਟੋਹਾ
ਅਸੀਂ ਨਹੀਂ ਵੇਖੀ ਕੋਈ ਕੁਰਬਾਨੀ ਵੇਖੀ ਨਹੀਂ,
ਇੱਕ ਇੱਕ ਕਰਕੇ ਬੋਲੋ ਜੀ।
ਸਾਹਿਬ ਦੀ ਹੈਗੀ ਜੀ,
ਕੋਈ ਨਹੀਂ ਕੁਰਬਾਨੀ ਵੇਖੀ ਅਸੀਂ, ਕੁਛ ਨਹੀਂ ਕੀਤਾ ਉਹਨੇ।
ਕੋਈ ਕੁਰਬਾਨੀ ਵਲਟੋਹਾ ਸਾਹਿਬ ਦੀ ਵੇਖੀ ਜੀ ਅਸੀਂ। ਉਹ ਸੰਤ ਜਰਨੈਲ ਸਿੰਘ ਭਿੰਡਰਾਂ ਨਾਲ ਜੁੜੇ ਸੀ ਉਦੋਂ, ਚਲੋ ਅੰਦਰ ਹੀ ਜਿਹੜੇ ਬੰਦੇ ਅੰਦਰ ਸ਼ਹੀਦ ਹੋ ਗਏ, ਜਿੱਦਾਂ ਉਹਨਾਂ ਦਾ ਆਪਣਾ ਭਾਈ ਅਮਰੀਕ ਸਿੰਘ ਫੈਡਰੇਸ਼ਨ ਦੇ ਪ੍ਰਧਾਨ ਸੀ ਉਦੋਂ, ਪੂਰਾ ਕੋਨ ਵਾਲੇ ਸੰਤ ਕਰਤਾਰ ਸਿੰਘ ਦੇ ਮੁੰਡੇ, ਉਹਨਾਂ ਦਾ ਪਿੰਡ ਲਾਗੋ ਲਾਗੇ ਇੱਕ ਦੂਜੇ ਦੇ ਸੰਪਰਕ ਸੀ। ਬਾਕੀ ਉਹਨਾਂ ਦੀ ਕੁਰਬਾਨੀ ਕੋਈ ਨਹੀਂ ਵੇਖੀ। ਕੁਰਬਾਨੀ ਵੇਖੀ ਤੇ ਭਾਈ ਫਿਰ ਅਮਰੀਕ ਸਿੰਘ ਦੀ ਕੁਰਬਾਨੀ ਆ, ਇਹਨਾਂ ਦੀ ਕੋਈ ਕੁਰਬਾਨੀ, ਭਾਵੇਂ ਮਨਜੀਤ ਸਿੰਘ ਆ, ਭਾਵੇਂ ਭਾਈ ਮਨਜੀਤ ਸਿੰਘ ਭਰਾ ਨਾ ਉਹਦਾ, ਭਾਈ ਮਨਜੀਤ ਸਿੰਘ, ਕੁਰਬਾਨੀ ਉਹਦੀ ਵੀ ਕੋਈ ਨਹੀਂ ਗੀ।
ਫਿਰ NSA ਕਾਹਤੋਂ ਲੱਗੀ ਉਹਨਾਂ ਦੇ? ਜੇਲ੍ਹ ਤਾਂ ਕੱਟੀ ਉਹਨਾਂ ਨੇ।
ਭਾਜੀ ਜਿਹੜੀ ਜੇਲ੍ਹ ਤੇ ਫਿਰ ਅਸੀਂ ਵੀ 5-5 ਸਾਲ ਕੱਟੀ ਜੇ, ਜੇਲ੍ਹ 'ਚ ਆ ਵੀ ਗਿਆ ਤੇ ਮੈਂ ਵੀ ਗਿਆ ਫਿਰ। ਜੇਲ੍ਹ ਤੇ ਕਈਆਂ ਕੱਟੀ ਇੱਥੇ ਉਦੋਂ ਘੱਲੂ ਘਾਰੇ 'ਚ ਚੱਡੇ ਸਾਡੇ ਪਾੜੇ, ਗੋਡੇ ਸਾਡੇ ਵਿਗੇ ਹੋਏ ਆ।
ਤੁਹਾਨੂੰ ਟਿਕਟ ਮਿਲੀ ਕਿਤੋਂ?
ਟਿਕਟ ਸਾਨੀ ਟਿਕਟ ਤੇ ਚਾਹ ਬਣਨੀ ਤੇ ਟਿਕਟ ਤੇ ਚਾਹ ਬਣਨੀ ਸੀ। ਇਹ ਸਾਰੇ ਸਿਆਸੀ ਰੋਟੀਆਂ ਸੇਕਦੇ ਆ ਲੋਕ, ਰੋਟੀ ਆਪਣੀ ਕਮਾ ਕੇ ਖਾਣੀ।
ਤੁਸੀਂ ਪੰਥ ਨੂੰ ਬਚਾਉਣ ਖਾਤਰ ਜਿਵੇਂ ਕਹਿੰਦੇ ਹੋ ਕਿ ਚੱਡੇ ਤੁਹਾਡੇ ਪਾੜੇ, 5-5 ਸਾਲ ਜੇਲ੍ਹਾਂ ਕੱਟੀਆਂ, ਅੱਜ ਜੋ ਪੰਥ ਦੀ ਸਥਿਤੀ, ਚਲੋ ਖਡੂਰ ਸਾਹਿਬ ਦੀ ਸੀਟ ਨੂੰ ਵੱਖ ਕਰ ਦਈਏ, ਪੂਰੇ ਪੰਜਾਬ ਨੂੰ ਵੇਖੀਏ ਜੋ ਪੰਥ ਦੀ ਸਥਿਤੀ, ਅੰਦਰੋਂ ਮਨ ਰੋਂਦਾ?
ਮਨ ਰੋਂਦਾ ਆ ਕੇ। ਇੰਨਾ ਨਸ਼ਾ।
ਜ਼ਿੰਦਗੀ ਦੇ 5 ਸਾਲ ਤੁਹਾਡੇ ਖਰਾਬ, ਜਾਂ ਤੁਸੀਂ ਕਹਿ ਲਈਏ ਪੰਥ ਲੇਖੇ ਲਾਏ, ਪਰ ਉਹ ਕਦਰ ਨਹੀਂ ਪਈ ਉਸ ਚੀਜ਼ ਦੀ, ਪੰਥ ਉਸ ਰਾਹ ਹੀ ਨਹੀਂ ਤੁਰਿਆ।
ਉਹ ਮੇਰੀ ਗੱਲ ਸੁਣ ਸਾਹਿਬ ਜੀ, ਜਦੋਂ ਆਉਂਦੀ ਨਾ ਆਪਣੇ ਘਰ 'ਚ ਰੋਟੀ ਆਉਂਦੀ ਨਾ ਆਪਣੇ ਹੱਥ 'ਚ, ਸਭ ਤੋਂ ਪਹਿਲਾਂ ਆਪਣੇ ਬੱਚੇ ਨੂੰ ਦਿੰਦੇ, ਦੂਜੇ ਨੂੰ ਦਿੰਦੇ ਆਪਾਂ।
ਨਹੀਂ।
ਇਸ ਤਰ੍ਹਾਂ ਜਦੋਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣ ਗਿਆ, ਉਹਨੇ ਆਪਣੇ ਰਿਸ਼ਤੇਦਾਰ ਨੂੰ ਗਾੜੀ ਕਰਤਾ, ਬਾਕੀ ਰਹਿ ਗਏ ਪਿੱਛੇ।
ਯਾਨੀ ਕਿ ਤੁਸੀਂ ਵਿਸ਼ਵਾਸ ਕਰਕੇ ਜੇਲ੍ਹਾਂ 'ਚ ਗਏ ਸੀ, ਬਾਦਲ ਨੇ ਤੁਹਾਡੇ ਨਾਲ ਵਿਸ਼ਵਾਸਘਾਤ ਕੀਤਾ।
ਵਿਸ਼ਵਾਸਘਾਤ ਪੰਥ ਨਾਲ ਵਿਸ਼ਵਾਸਘਾਤ ਕੀਤਾ, ਸਾਡੇ ਨਾਲ ਪੰਥ ਨਾਲ।
ਉਹ ਤਾਂ ਕਹਿੰਦੇ ਹੁੰਦੇ ਸੀ ਪੰਥ ਖਤਰੇ 'ਚ ਆ, ਵੀ ਅਸੀਂ ਇਕੱਠੇ ਰਲ ਕੇ।
ਨਹੀਂ ਨਹੀਂ ਨਹੀਂ, ਪੰਥ ਕੋਈ ਖਤਰੇ 'ਚ ਨਹੀਂਗਾ, ਬਾਦਲ ਨਹੀਂ ਖੁਦ ਖਤਰੇ 'ਚ ਹੁਣ। ਪੰਥ ਕੋਈ ਖਤਰੇ 'ਚ ਨਹੀਂਗਾ। ਪੰਥ ਦਾ ਵੇਖੋ ਸਾਰੇ ਬੰਦੇ ਲੋਕੀ ਪੰਥੀ ਆ, ਆਪਾਂ ਰਾਤ ਸਾਰੇ ਪੰਥ ਹੀ ਬੈਠੇ ਆ ਵੀ ਪੰਥੀ ਆ, ਸਾਰੇ ਪਿੰਡਾਂ 'ਚ ਹੀ ਰਹਿੰਦੇ ਪੰਥਕ ਜਥੇਬੰਦੀਆਂ ਪੰਥਕ ਹੀ, ਸਾਰੇ ਪਿੰਡ 'ਚ ਇਕੱਠ ਪੰਥ, ਇਕੱਠ ਕਿਹਨੂੰ ਕਹਿੰਦੇ? ਪੰਥਕ ਨੂੰ ਇਕੱਠ ਕਹਿੰਦੇ ਬਸ,
ਜਿੱਥੇ ਚਾਰ ਭਰਾ ਇਕੱਠੇ ਹੋ ਗਏ ਉਹਨੂੰ ਪੰਥ ਕਹਿ ਦਿੰਦੇ।
ਉਹਨੂੰ ਪੰਥ ਕਹਿ ਦਿੰਦੇ ਆ। ਹਾਂਜੀ।
ਚਲੋ ਹੋਰ ਕੋਈ ਬਾਈ ਗੱਲ ਕਰਨਾ ਚਾਹੁੰਦਾ? ਅਸੀਂ ਖਡੂਰ ਸਾਹਿਬ ਪਿੰਡ ਸੀਗਾ ਭਰੋਵਾਲ ਤੇ ਲੋਕਾਂ ਨਾਲ ਗੱਲਬਾਤ ਕੀਤੀ। ਦਿਲ ਦੇ ਬਹੁਤ ਸਾਫ਼ ਨੇ ਮਾਝੇ ਵਾਲੇ, ਗੱਲ ਸਿੱਧੀ ਤੇ ਸਪਸ਼ਟ ਕਰਦੇ ਜੋ ਦਿਲ ਦੇ ਵਿੱਚ ਹੈ, ਕੋਈ ਵੱਲ ਫਰੇਬ ਨਹੀਂ। ਸਵੇਰ ਦਾ ਖਡੂਰ ਸਾਹਿਬ ਦੇ ਜੀ ਘੁੰਮ ਰਹੇ ਹਾਂ ਹਲਕੇ 'ਚ, ਤੇ ਤੁਸੀਂ ਦੇਖ ਲਿਆ ਕਿ ਲੋਕ ਕਿੱਧਰ ਨੂੰ ਤੁਰ ਰਹੇ ਨੇ, ਇੱਥੋਂ ਕੌਣ ਜਿੱਤੇਗਾ, ਮੇਨ ਮਸਲੇ ਕੀ ਤੇ ਕਿਹੜੇ ਲੀਡਰਾਂ ਪ੍ਰਤੀ ਇਹ ਨਿਰਾਸ਼ ਵੀ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।